ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਉਹ chamkila ਜੀ ਤੇ ਬੀਬਾ Amarjot ਜੀ ਦੇ ਕੱਪੜਿਆਂ ਨੂੰ ਲੈ ਕੇ ਆ ਜੀ। ਉਹ ਕੱਪੜੇ ਜਾਣੀ kurte ਬੀਬਾ ਜੀ ਦੇ ਜਿਹੜੇ ਮਤਲਬ ਕਿ ਸੂਟ ਸੀਗੇ, ਉਹ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਆ, ਜਿਹੜੇ ਵੀ ਤੁਸੀਂ ਕਿਤੇ ਵੀ ਜਾਣੀ ਨਹੀਂ ਵੇਖੇ ਹੈਗੇ ਹਾਲ ਤੱਕ। ਉਹ ਜਾਣੀ ਅਸੀਂ ਵੀ ਪਹਿਲੀ ਵਾਰ ਹੀ ਦੇਖੇ ਸੀਗੇ ਜੀ, ਉਹ ਅਸੀਂ ਤੁਹਾਨੂੰ ਅੱਜ ਉਹਨਾਂ ਦੇ ਦਰਸ਼ਨ ਕਰਾਵਾਂਗੇ ਦੋਸਤੋ। ਆਜੋ ਸ਼ੁਰੂ ਕਰਦੇ ਹਾਂ। ਇਹ ਜਿਹੜਾ ਲਾਲ ਸੂਟ ਤੁਸੀਂ ਵੇਖ ਰਹੇ ਹੋ, ਇਹ ਮਤਲਬ ਬੀਬਾ Amarjot ਨੇ ਕਾਫੀ ਅਖਾੜਿਆਂ ਦੇ ਵਿੱਚ ਪਾਇਆ ਹੋਇਆ ਜੀ। ਨਾਲ ਅਸੀਂ ਤੁਹਾਨੂੰ ਫੋਟੋ ਵੀ ਦਿਖਾ ਰਹੇ ਹਾਂ, ਆਹ ਵੇਖ ਸਕਦੇ ਹੋ ਤੁਸੀਂ ਇਸ ਵੀਡੀਓ ਦੇ ਵਿੱਚ, ਇਸ ਅਖਾੜੇ ਦੇ ਵਿੱਚ ਬੀਬਾ ਜੀ ਨੇ ਇਹ ਸੂਟ ਪਾਇਆ। ਉਸ ਤੋਂ ਬਾਅਦ ਆ ਜਾਂਦੇ ਹਾਂ ਜੀ ਆਪਾਂ, ਜਿਹੜਾ ਇਹ ਸੂਟ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇਹ ਤੁਸੀਂ ਪਹਿਲਾਂ ਵੇਖਿਆ ਹੋਇਆ ਜੀ ਅਤੇ ਇਹ ਬੁੱਢੀ ਘੋੜੀ ਲਾਲ ਲਗਾਮ ਵਾਲੇ ਉਹਦੇ ਵਿੱਚ ਜਾਣੀ ਪਾਇਆ ਹੋਇਆ ਜੀ।
ਜ਼ੋਰ ਗਰੀਬਾਂ ਦਾ ਮਰ ਖਿੜਕ ਸੋਹਣਿਆ ਮੁੜ ਗਏ, ਜ਼ੋਰ ਗਰੀਬਾਂ ਦਾ ਮਰ ਖਿੜਕ ਸੋਹਣਿਆ ਮੁੜ ਗਏ।
ਉਸ ਤੋਂ ਬਾਅਦ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਜੀ, ਅਤੇ ਜਿਹੜਾ ਇਹ ਮਤਲਬ ਚੁੰਨੀ ਹੈ ਜੀ, ਇਹ ਇੱਕਾ ਦੁੱਕਾ ਅਖਾੜਾ ਜਾਣੀ ਹੁਣ ਤੱਕ ਆਇਆ ਜੀ। ਅਖਾੜਾ ਤਾਂ ਕੀ ਜਾਣੀ ਫੋਟੋ ਆਈ ਹੈ ਜੀ, ਫੋਟੋ ਦੇ ਵਿੱਚ ਤੁਸੀਂ ਜਾਣੀ ਇਹ ਚੁੰਨੀ ਮਤਲਬ ਸੂਟ ਜਿਹੜਾ ਵੀ ਹੈ ਮਤਲਬ ਇਹ ਦੇਖ ਸਕਦੇ ਹੋ ਤੁਸੀਂ, ਹੈਂ। ਅਤੇ ਕਿੱਡਾ ਮਤਲਬ ਇਹ ਸਾਰੇ ਮਤਲਬ ਕੱਪੜੇ ਨਾ ਦੇਖਣ 'ਚ ਲੱਗਦੇ ਆ ਆਪਾਂ ਨੂੰ, ਪਰ ਇੰਨੇ ਹੱਥ 'ਚ ਫੜ ਕੇ ਇੰਨੇ ਮੁਲਾਇਮ ਨੇ ਨਾ ਜੀ। ਅਤੇ ਬੀਬਾ ਜੀ ਦੱਸਦੇ ਆ ਜਸਵੰਤ ਕੌਰ ਜੀ ਵੀ ਕਹਿੰਦੇ 5-5 6-6 ਹਜ਼ਾਰ ਦੇ ਤਾਂ ਮਤਲਬ ਸੂਟ ਆਮ ਸੀਗੇ ਜੀ ਉਦੋਂ। ਅਤੇ ਇਹ ਚੁੰਨੀ ਵੇਖ ਸਕਦੇ ਹੋ ਤੁਸੀਂ, ਇਹ ਫੋਟੋ ਅਸੀਂ ਨਾਲ ਲਾ ਰਹੇ ਹਾਂ, ਇਹ ਅਖਾੜੇ ਦੇ ਵਿੱਚ ਇਹ ਮਤਲਬ ਚੁੰਨੀ ਉਹਨਾਂ ਨੇ ਲਈ ਹੋਈ ਹੈ ਜੀ ਸੂਟ ਇਹ। ਅਤੇ ਬਾਕੀ ਦੇਖੋ ਮਤਲਬ ਉਹੀ ਗੱਲ ਆ ਵੀ ਹੱਥ 'ਚ ਫੜ ਕੇ ਇੰਨੇ ਮੁਲਾਇਮ ਨੇ ਨਾ ਜੀ, ਮਤਲਬ ਪੁੱਛੋ ਨਾ ਵੀ ਜਿਵੇਂ ਪਤਾ ਨਹੀਂ ਕਿੰਨਾ ਕੁ ਮਹਿੰਗਾ ਕੱਪੜਾ ਫੜਿਆ ਹੋਇਆ ਜੀ। ਅਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਹਾਂ ਜੀ ਆਪਾਂ, ਅਤੇ ਅੱਗੇ ਅੱਗੇ ਤੁਹਾਨੂੰ chamkila ਜੀ ਦੇ ਵੀ ਦਿਖਾਵਾਂਗੇ ਜੀ kurte, ਉਹ kurte ਜਿਹੜੇ ਤੁਸੀਂ ਹਾਲ ਤੱਕ ਨਹੀਂ ਵੇਖੇ ਹੈਗੇ। ਅਤੇ ਇਹ ਹੈ ਜੀ ਮਤਲਬ ਇਹਦੀ ਮਤਲਬ ਜਿਹੜਾ ਇਹ ਚੁੰਨੀ ਹੈ ਜਿਹੜੀ, ਇਹਦੀ ਹਜੇ ਤੱਕ ਜਾਣੀ ਕੋਈ ਮਤਲਬ ਫੋਟੋ ਵਗੈਰਾ ਨਹੀਂ ਆਈ ਜੀ। ਅਤੇ ਇਹ ਵੀ ਚਲੋ ਰੱਬ ਸੁੱਖ ਰੱਖੇ ਛੇਤੀ ਆਵੇ ਜੀ ਆਪਣੇ ਕੋਲ ਅਖਾੜਾ ਇਹਦਾ ਵੀ, ਅਤੇ ਇਹੀ ਅਰਦਾਸ ਕਰਦੇ ਹਾਂ ਜੀ। ਅਤੇ ਆਹ ਦੇਖੋ ਵੀ ਕਿੱਡਾ ਮਤਲਬ ਵਧੀਆ ਉਹ ਹੈ ਜੀ। ਅਤੇ ਹੁਣ ਅਸੀਂ ਤੁਹਾਨੂੰ chamkila ਜੀ ਦੇ ਸ਼ੁਰੂ ਕਰਦੇ ਹਾਂ ਜੀ ਵਿਖਾਉਣੇ, ਜਿਹੜੇ chamkila ਜੀ ਨੇ kurte ਪਾਏ ਸੀਗੇ ਜੀ। ਅਤੇ ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਗਿਆ ਜੀ ਆਪਾਂ ਜਿਹੜਾ ਤਲਵੰਡੀ ਸਾਬੋ ਵਾਲਾ ਆਪਾਂ ਅਖਾੜਾ ਪਾਇਆ ਸੀਗਾ। ਇਹ ਤਾਂ ਤੁਸੀਂ ਕੁੜਤਾ ਵੇਖਿਆ ਹੋਇਆ ਚਲੋ, ਪਰ ਫਿਰ ਵੀ ਚਲੋ ਦਿਖਾ ਦਿੰਦੇ ਹਾਂ ਜੀ ਆਪਾਂ, ਹੈ ਨਾ ਤੁਹਾਨੂੰ। ਅਤੇ ਕੁੜਤਾ ਉਹੀ ਗੱਲ ਹੈ ਜੀ, ਸਿਲਕ ਦੇ ਨੇ ਮੇਰੇ ਹਿਸਾਬ ਨਾਲ ਇਹ, ਅਤੇ ਐਡੇ ਮਤਲਬ ਵਧੀਆ ਨੇ ਜੀ। ਇਹਨਾਂ ਦਾ ਜਿਹੜਾ ਮਤਲਬ ਜਿਵੇਂ ਇਹਨਾਂ ਨੂੰ ਆਪਾਂ ਛੂਹਦੇ ਹਾਂ ਹੈ ਨਾ, ਤਾਂ ਬੜੇ ਹੀ ਮੁਲਾਇਮ ਨੇ ਜੀ, ਮਤਲਬ ਕਿਆ ਬਾਤ ਹੈ ਜੀ, ਮਤਲਬ ਜਿਵੇਂ ਹੈ ਨਾ ਇਹਨਾਂ ਵਿੱਚ ਮੇਰੇ ਖਿਆਲ ਨਾਲ ਗਰਮੀ ਵਗੈਰਾ ਘੱਟ ਆਉਂਦੀ ਹੋਊਗੀ ਆ ਉਦੋਂ, ਕੱਪੜਾ ਹੀ ਇੱਦਾਂ ਦਾ ਇਹ ਮਤਲਬ ਕਲਾਕਾਰ ਸਾਰੇ ਹੀ ਇੱਦਾਂ ਦਾ ਮਤਲਬ ਵਰਤਦੇ ਹੋਣਗੇ ਹੈ ਨਾ। ਬਹੁਤ ਠੰਡੇ ਪਏ ਨੇ ਜੀ, ਜਾਣੀ ਮਤਲਬ ਕਿ ਔਰ ਨਵੇਂ ਪਏ ਨੇ ਉਸੇ ਤਰ੍ਹਾਂ ਨਾ, ਮਤਲਬ ਖਰੜ ਖਰੜ ਕਰਦੇ ਨੇ ਜੀ ਕੱਪੜੇ ਇਹ।
ਮੰਨਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ। ਐਵੇਂ ਨੀ ਲਾਲੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ।
ਦੇ ਨਾਲ ਧੋਖਾ ਨਹੀਂ ਕਮਾਈਦਾ, ਕਮਾਈਦਾ।
ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ chamkila ਜੀ ਦਾ ਇਹ ਜਿਹੜਾ ਗੁਣਾ ਚੋਰ ਔਰ ਦੁਬਈ ਵਾਲੇ ਅਖਾੜੇ ਦੇ ਵਿੱਚ ਪਾਇਆ ਹੋਇਆ ਜੀ ਕੁੜਤਾ। ਇਹ ਤੁਸੀਂ ਦੋ ਤਿੰਨ ਅਖਾੜਿਆਂ ਦੇ ਵਿੱਚ ਤੁਸੀਂ ਵੇਖ ਚੁੱਕੇ ਹੋ। ਅਤੇ ਇਹ ਕੁੜਤਾ ਜਾਣੀ ਗੁਣਾ ਚੋਰ ਵਾਲੇ ਅਖਾੜੇ ਦੇ ਵਿੱਚ ਵੀ ਪਾਇਆ ਹੋਇਆ, ਨਾਲ ਅਸੀਂ ਤੁਹਾਨੂੰ ਵੀਡੀਓ ਵੀ ਲਾ ਰਹੇ ਹਾਂ। ਇੱਕ ਦੁਬਈ ਦੇ ਵਿੱਚ ਪਾਇਆ ਹੋਇਆ chamkila ਜੀ ਨੇ, ਬਹਿਰੀਨ ਦੇ ਵਿੱਚ ਵੀ ਪਾਇਆ ਹੋਇਆ, ਦੁਬਈ 'ਚ ਵੀ ਪਾਇਆ ਹੋਇਆ chamkila ਜੀ ਨੇ। ਇਹ ਕੁੜਤਾ ਨਾ ਦੇਖਣ 'ਚ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਪਤਾ ਨਹੀਂ ਮਤਲਬ ਕਿੱਡਾ ਮਤਲਬ ਮੋਟਾ ਕੱਪੜਾ ਹੋਊਗਾ ਜੀ ਇਹ ਹੈ, ਪਰ ਇਹ ਨਾ ਮਤਲਬ ਐਡਾ ਹਲਕਾ ਨਾ ਜੀ ਇਹ, ਤੁਸੀਂ ਐਂ ਲਾਓ ਵੀ ਤੁਸੀਂ ਜਿਵੇਂ ਮਤਲਬ 50 ਕੁ ਗ੍ਰਾਮ ਦਾ ਕੱਪੜਾ ਹੁੰਦਾ ਜੀ ਸਾਰਾ ਹੀ। ਇਹ ਆ ਗਿਆ ਜੀ ਮਤਲਬ 1986 ਦਾ ਉਹ ਕੁੜਤਾ chamkila ਜੀ ਨੇ ਜਿਹੜਾ ਰੁੜਕੀ ਵਾਲੇ ਅਖਾੜੇ ਦੇ ਵਿੱਚ ਪਾਇਆ ਹੋਇਆ ਅਤੇ ਮਹਿਮੂਦਪੁਰ ਵਾਲੇ ਅਖਾੜੇ ਦੇ ਵਿੱਚ ਵੀ ਪਾਇਆ ਹੋਇਆ ਜੀ। ਮਹਿਮੂਦਪੁਰ ਵਾਲੇ ਅਖਾੜੇ 'ਚ ਇਹਦੀ ਬਹੁਤ ਇੱਛਾ ਸੀ ਜੀ ਮੈਨੂੰ ਵੀ ਨਾ ਮਤਲਬ ਵੀ ਮੈਂ ਇਹ ਚੀਜ਼ ਤੁਹਾਨੂੰ ਦਿਖਾਵਾਂ ਹੈ ਨਾ, ਵੀ ਆਹ ਚੀਜ਼ ਵੀ ਉਹ ਐਡਾ ਵਧੀਆ ਕੱਪੜਾ ਨਾ ਜੀ, ਨਾਲ ਇਹ ਵੀ ਕਮਾਲ ਦਾ ਕੱਪੜਾ, ਇਹਨੂੰ ਫੜ ਕੇ ਪਤਾ ਲੱਗ ਜਾਏ ਜੀ। ਦੂਰੋਂ ਤਾਂ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਪਤਾ ਨਹੀਂ ਮਤਲਬ ਚਲੋ ਆਮ ਹੈ ਨਾ ਵੀ ਜਿਵੇਂ ਵੱਡਾ ਉਹ ਬਹੁਤ ਮਤਲਬ ਭਾਰੀ ਹੋਊਗਾ ਕੱਪੜਾ ਇਹ, ਪਰ ਕੱਪੜਾ ਨਾ ਐਡਾ ਮਤਲਬ ਵਧੀਆ ਕੱਪੜਾ ਨਾ ਜੀ ਇਹ ਹੱਥ 'ਚ ਫੜ ਕੇ। ਫਿਰ ਬੀਬਾ ਜੀ ਸਾਨੂੰ ਦੱਸ ਰਹੇ ਸੀਗੇ, ਜਸਵੰਤ ਕੌਰ ਬੀਬਾ Amarjot ਜੀ ਦੇ ਭੈਣ ਜੀ, ਵੀ ਕੱਪੜਾ ਕਹਿੰਦੇ ਵੀ ਨਾ ਮਤਲਬ ਬੀਬਾ ਜੀ ਆਪ ਸਿਲੈਕਟ ਕਰਦੇ ਹੁੰਦੇ ਸੀਗੇ chamkila ਜੀ ਵਾਸਤੇ, ਵੀ ਮਹਿੰਗੇ ਤੋਂ ਮਹਿੰਗਾ ਜਾਣੀ ਮਤਲਬ ਕੋਈ ਮਾੜਾ ਕੱਪੜਾ ਨਹੀਂ ਜੀ ਉਹ ਮਤਲਬ ਲੈਂਦੇ ਹੁੰਦੇ ਸੀਗੇ ਹੈ ਨਾ ਦੋਏ ਜਣੇ। ਇਸ ਤੋਂ ਬਾਅਦ ਆਹ ਕੁੜਤਾ ਵੀ ਤੁਸੀਂ ਨਹੀਂ ਵੇਖਿਆ ਜੀ ਕਿਤੇ, ਨਾ ਇਹਦਾ ਕੋਈ ਮਤਲਬ ਅੱਜ ਤੱਕ ਅਖਾੜਾ ਆਇਆ ਜੀ। ਮੇਰੇ ਖਿਆਲ ਨਾਲ ਕੋਈ ਫੋਟੋ ਤਾਂ ਹੋਊਗੀ, ਚਲੋ ਦੇਖਾਂਗੇ ਆਪਾਂ, ਪਰ ਇਹਦਾ ਫਿਲਹਾਲ ਹਜੇ ਕੋਈ ਅਖਾੜਾ ਨਹੀਂ ਜੀ ਆਇਆ। ਕੁੜਤਾ ਬਹੁਤ ਸੋਹਣਾ ਜੀ, ਇਹ ਵੀ ਤੁਸੀਂ ਵੇਖ ਸਕਦੇ ਹੋ। ਅਤੇ ਕਿਆ ਬਾਤ ਹੈ ਜੀ, ਦੇਖੋ ਕਿੱਥੋਂ ਲੈਂਦੇ ਸੀਗੇ ਜੀ ਕੱਪੜੇ ਹੈ ਨਾ, ਕਿੱਡੇ ਵਧੀਆ ਵਧੀਆ ਇਹੋ ਜਿਹੇ kurte ਜਿਹੜੇ ਇਹ chamkila ਜੀ ਪਾਉਂਦੇ ਹੁੰਦੇ ਸੀਗੇ ਜੀ। ਦੇਖੋ ਇਹ ਕਿਸੇ ਹੋਰ ਕਲਾਕਾਰ ਦੇ ਤਾਂ ਮਤਲਬ ਪਾਏ ਹੋਏ ਦੇਖੇ ਨਹੀਂ ਜੀ। ਇੱਕ ਦੋ ਕਲਾਕਾਰ ਜਾਣੀ ਰੀਸ ਜ਼ਰੂਰ ਕਰਦੇ ਸੀਗੇ, ਜਿਵੇਂ ਲਾਈਨਾਂ ਵਾਲਾ chamkila ਜੀ ਨੇ ਹੈ ਨਾ ਇਹ ਲੀਕਾਂ ਵਾਲਾ ਰਿਵਾਜ਼ ਚਲਾਤਾ ਸੀਗਾ, ਹੋਰ ਕਲਾਕਾਰ ਵੀ ਲੱਗ ਗਏ ਸੀ ਪਾਉਣ। ਅਤੇ ਇਸ ਤੋਂ ਬਾਅਦ ਮਤਲਬ ਆਹੀ ਸੀਗਾ ਜੀ ਜਿਹੜਾ ਤੁਹਾਨੂੰ ਤਾਂ ਹੋਰ ਤਾਂ ਬਾਕੀ ਆਹ 86 ਵਾਲਾ ਜਿਹੜਾ ਕੁੜਤਾ ਸੀਗਾ ਜੀ ਪਿੰਡ ਮਹਿਮੂਦਪੁਰ, 85 'ਚ ਵੀ ਪਾਇਆ ਹੋਇਆ ਅਤੇ 86 'ਚ ਵੀ ਪਾਇਆ ਹੋਇਆ। ਇਹ ਤਾਂ ਕੁੜਤਾ ਨਾ ਜਾਣੀ ਵਾਰ-ਵਾਰ ਮੈਂ ਇਹਨੂੰ ਚੱਕ ਰਿਹਾ ਸੀਗਾ ਵੀ ਮਤਲਬ ਬਹੁਤ ਸੋਹਣਾ ਲੱਗਿਆ ਜੀ ਕੁੜਤਾ ਇਹ, ਅਤੇ ਮਤਲਬ ਬਹੁਤ ਕਮਾਲ ਦਾ ਸੀਗਾ ਜੀ ਇਹਦਾ ਕੱਪੜਾ, ਮਤਲਬ ਕਿਆ ਬਾਤ ਹੈ ਜੀ। ਤਾਂ ਹੀ ਮਤਲਬ ਕਿ ਲਾ ਲਓ ਵੀ ਉਹ ਟਾਈਮ 'ਚ ਕਾਫੀ chamkila ਜੀ ਨੇ ਦੇਖੋ 1.5-2 ਸਾਲ ਅਖਾੜੇ 'ਚ ਲਗਾਤਾਰ ਪਾਇਆ ਜੀ ਇਹ, ਫਿਰ ਖਰਾਬ ਵੀ ਤਾਂ ਹੀ ਨਹੀਂ ਸੀਗਾ ਹੁੰਦਾ। ਦੇਖੋ ਅੱਜ ਤੱਕ ਪਿਆ ਜੀ, 40 ਸਾਲ ਹੋ ਗਏ ਹੈ ਨਾ, ਜੇ ਆਪਾਂ 85 ਤੋਂ ਲਾਈਏ ਤਾਂ 40-41 ਸਾਲ ਹੋ ਗਏ, ਤਾਂ ਉਵੇਂ ਪਿਆ ਜੀ।
ਭੈਣ ਜੀ, ਮੇਰੇ ਜਿੱਡਾ ਕੱਦ ਹੋਊਗਾ ਉਹਨਾਂ ਦਾ?
ਜ਼ਿਆਦੇ ਸੀ।
ਮੇਰੇ ਤੋਂ ਜ਼ਿਆਦਾ।
ਇਹ ਬੀਬਾ ਜੀ ਦੀ ਕੋਟੀ ਹੈ ਜੀ, ਜਿਹੜੀ 1985 ਪਿੰਡ ਮਹਿਮੂਦਪੁਰ ਵਾਲੇ ਅਖਾੜੇ ਦੇ ਵਿੱਚ ਪਾਈ ਹੋਈ ਆ। ਨਾਲ ਤੁਹਾਨੂੰ ਅਸੀਂ ਵੀਡੀਓ ਵੀ ਲਾ ਰਹੇ ਹਾਂ ਜੀ। ਅਤੇ ਦੇਖੋ ਕਿਆ ਬਾਤ ਹੈ ਜੀ, ਹੈ ਨਾ, ਉਵੇਂ ਹੀ ਮਤਲਬ ਹੈ ਨਾ ਬੀਬਾ ਜੀ ਨੇ, ਜਸਵੰਤ ਕੌਰ ਜੀ ਨੇ ਸਾਂਭ ਕੇ ਰੱਖੀ ਹੋਈ ਹੈ। ਇਹ ਵੀ ਚਲੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਐਡਾ ਖਜ਼ਾਨਾ ਉਸ ਮਹਾਨ ਅਮਰ ਜੋੜੀ ਦਾ ਰੂਹਾਂ ਦਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਅਤੇ ਇਹ ਕੋਟੀ ਵੀ ਸ਼ਾਇਦ ਤੁਸੀਂ ਪਹਿਲਾਂ ਕਿਸੇ ਨੇ ਨਹੀਂ ਵਿਖਾਈ ਹੈ ਜੀ ਤੁਹਾਨੂੰ, ਹੈ ਨਾ। ਅਤੇ ਹੋਰ ਵੀ ਬਹੁਤ ਚੀਜ਼ਾਂ ਨੇ ਜੀ, ਹੈ ਨਾ, ਤੁਹਾਨੂੰ ਅਸੀਂ ਦਿਖਾਵਾਂਗੇ। ਉਹਨਾਂ ਦੀ ਲਿਖਤਾਂ ਨੇ ਜੀ, ਲਿਖਤਾਂ ਨੇ ਘੱਟੋ ਘੱਟ 700-800 ਲਿਖਤ ਹੈ ਜੀ, ਜਿਹੜੀ ਆਪਾਂ ਉਹ ਤੁਹਾਨੂੰ ਬੜੀ ਛੇਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਉਹ ਲਿਖਤਾਂ ਜਿਹੜੀਆਂ ਅੱਜ ਤੱਕ ਕਿਤੇ ਵੀ ਜਾਣੀ ਤੁਸੀਂ ਨਹੀਂ ਵੇਖੀਆਂ ਹੋਣਗੀਆਂ, ਹੈ ਨਾ। ਬਾਕੀ ਤੁਸੀਂ ਫਿਲਹਾਲ ਇਹ ਦੇਖੋ, ਤੁਸੀਂ ਕੋਟੀ ਦੇਖੋ ਉਹਨਾਂ ਦੀ। ਅਤੇ ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਤਾਂ ਬੜੀ ਛੇਤੀ ਤੁਹਾਨੂੰ ਹੋਰ ਵੀ ਮਤਲਬ ਇਸ ਮਹਾਨ ਜੋੜੀ ਨਾਲ ਜੁੜੀਆਂ ਯਾਦਾਂ ਮਤਲਬ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਤਾਂ ਆਸ ਕਰਦੇ ਹਾਂ ਵੀਡੀਓ ਵਧੀਆ ਲੱਗੂਗੀ ਅਤੇ ਆਪਣੇ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਜੀ।
ਹੋ ਰਾਂਝਾ ਕਹਿੰਦਾ ਸੇਤੀਏ ਮਾੜਾ ਨਾ ਕੇ ਜੋਗੀ ਨੂੰ, ਉਹ ਸੱਚੀਆਂ ਦੱਸ ਦਿੰਦਾ ਰੇ ਸੁਣਨਾ ਨਹੀਂ ਕੰਨ ਲਾ ਕੇ। ਛੋਟੀ ਜਿਹੀ ਹੋਣੀ ਹੈ, ਥੋੜੀ ਜਿਹੀ ਹੋਣੀ ਹੈ ਬਸ, ਮੈਂ ਤੋਂ ਬਾਅਦ ਫਿਰ ਦੂਜਾ ਕੰਮ ਸ਼ੁਰੂ ਕਰਨਾ। ਉਹ ਗੋਰੀਆਂ ਗੱਲਾਂ ਦੇ ਵਿੱਚ ਪੈ ਗਏ ਨੇ ਹੁਣ ਨੀਲ ਕੂੜੇ, ਹਾਏ ਨੀ ਕੋਈ ਭੌਰ ਚੂਸ ਗਿਆ ਬੁੱਲੀਆਂ ਤੇਰੀਆਂ ਆ ਕੇ।